DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਵਿਦਿਆਰਥੀ ਗੁੱਟਾਂ ਦੇ ਵਿਚਕਾਰ ਖੂਨੀ ਝੜਪ ਹੋਈ ਹੈ ਤੇ ਇੱਕ ਵਿਦਿਆਰਥੀ ਦੀ ਜੋ ਹਾਲਤ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਬਾਹਰ ਇੱਕ ਵਿਦਿਆਰਥੀ ਦੇ ਉੱਤੇ 8 ਤੋਂ 10 ਵਿਦਿਆਰਥੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਗਏ ਤੇ ਜ਼ਖਮੀ ਹਾਲਤ ਦੇ ਵਿੱਚ ਜੋ ਵਿਦਿਆਰਥੀ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। 16 ਸਾਲ ਦੇ ਚਾਹਤਪ੍ਰੀਤ ਗਿੱਲ ਦੇ ਵਜੋਂ ਜੋ ਵਿਦਿਆਰਥੀ ਹੈ ਉਸ ਦੀ ਪਹਿਚਾਣ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਰੰਜਿਸ਼ ਦੇ ਚੱਲਦੇ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ, ਜਿਸ ਦੇ ਵਿੱਚ ਚੱਲਦੇ ਜੋ ਨੌਜਵਾਨ ਹੈ ਗੰਭੀਰ ਜ਼ਖਮੀ ਹੋਇਆ ਸੀ, ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਹੁਣ ਉਸ ਦੀ ਹਾਲਤ ਹੈ ਜੋ ਨਾਜ਼ੁਕ ਬਣੀ ਹੋਈ ਹੈ। ਨਿੱਜੀ ਸਕੂਲ ਦੇ ਬਾਹਰ ਵਿਦਿਆਰਥੀ ਖੜਾ ਹੋਇਆ ਸੀ, ਜਿੱਥੇ ਕੁਝ ਵਿਦਿਆਰਥੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਨਜ਼ਦੀਕ ਦੇ ਲੋਕਾਂ ਦੇ ਵੱਲੋਂ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉੱਥੇ ਹੀ ਮੌਜੂਦ ਲੋਕਾਂ ਦਾ ਵੀ ਇਸ ਬਾਰੇ 'ਚ ਜੋ ਬਿਆਨ ਆਇਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਥੇ ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ। ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਸੀ ਸਵਾਰ?
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਦੇ ਸੀ ਜੀ।
ਕੀ ਉਹਨਾਂ ਕੋਲ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋਵਾਂ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ। ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਇੱਥੇ ਜਿਹੜੇ ਲੜੇ ਨੇ?
ਹਾਂਜੀ।
ਕੀ ਮਾਰਿਆ ਕੀ ਉਹਨਾਂ?
ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ?
ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ। ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਪਹਿਲੇ ਨੰਬਰ ਨੰਬਰ 1 ਤੇ ਚੱਲਦੇ ਪਏ ਆ।
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ। ਹਾਂਜੀ।
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਦੂਰ ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਹੈ।
ਲੱਗ ਗਈ।
ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ 100 150 ਮੀਟਰ ਦੂਰ ਹੀ ਹੋਣੀ ਹੈ।
ਡਰ ਹੀ ਨਹੀਂ।
ਹਾਂਜੀ।
ਨਾ ਨਾ।
ਇਹਨਾਂ ਨੂੰ ਆ ਜਿਹੜੀ ਮੰਡੀਰ, ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆ ਕਰ ਕਰਕੇ ਕੁੱਟੇ ਹੁਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਹਾਂ।
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ ਹੈ।
ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਕਿਹੜੇ ਰੋਡ ਤੇ ਹਾਦਸਾ?
ਆ ਕਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ।
ਵੀ ਕੁਛ ਦੂਰੀ ਤੇ?
ਹਾਂ, ਥਾਣਾ ਜੀ ਇੱਥੋਂ 200 ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ ਕਾਪਾ ਪਰਾਂ ਫੜ ਕੇ ਜਨਤਾ ਨੇ ਸੁੱਟਿਆ, ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ। ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋਕੀ ਨਾਲ ਰੌਲਾ ਪਾਉਂਦੇ, ਹੋ ਸਕਦੇ ਪੰਜ ਸੱਤ ਬੰਦੇ ਮਰਦੇ।
ਭਾਈ ਨੇ ਆ ਗਏ। ਤੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਫਿਰੋਜ਼ਪੁਰ 'ਚ, ਤੁਹਾਡੇ ਸਾਹਮਣੇ ਹੀ ਆ, ਕਦੀ ਕਿਤੇ ਕਤਲ ਹੋ ਰਹੇ ਨੇ, ਕਦੀ ਕਿਤੇ ਹੋ ਰਹੇ ਨੇ ਜੀ। ਇੱਥੇ ਬਿਲਕੁਲ ਹੀ ਫਿਰੋਜ਼ਪੁਰ ਨੰਬਰ 1 ਤੇ ਆ ਗਿਆ ਜੀ ਇਹ ਹਾਦਸਿਆਂ 'ਚ।
ਅੱਛਾ।
ਤੇ ਮੈਂ ਸ਼ਕੂਰ ਦਾ ਮੁੰਡਾ, ਮਤਲਬ ਮੇਰਾ ਪਿੰਡ ਹੈਗਾ ਫਰੋਸ਼ਾ, ਮੇਰੇ ਨਾਲ ਦਾ ਦੋਸਤ ਹੀ ਸੀਗਾ ਤੇ ਇਹ ਅੱਜ ਆਇਆ ਸੀ ਇੱਥੇ, ਮਤਲਬ ਸਕੂਲ ਨਹੀਂ ਗਿਆ, ਇਹਦਾ ਪੇਪਰ ਸੀ, ਇਹਦੇ ਸੱਟ ਲੱਗੀ ਹੋਈ ਸੀ ਪੈਰ ਤੇ। ਅਸੀਂ ਬਾਹਰ ਤੁਰ ਫਿਰ ਰਹੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਵਿਚਕਾਰ ਬੈਠੇ ਸਾਡੇ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰਤਾ। ਉਹਨਾਂ ਕੋਲ ਪਿਸਟਲ ਵੀ ਸੀਗਾ ਤੇ ਇਹਦੇ ਸਿਰ 'ਤੇ ਮਾਰੀ। ਜਦੋਂ ਨੂੰ ਅਸੀਂ ਚੱਕਿਆ, ਉਹਨਾਂ ਨੇ ਸਾਨੂੰ ਪਿਸਟਲ ਦਾ ਡਰਾਵਾ ਵੀ ਦਿੱਤਾ, ਕੱਢ ਕੇ ਆਏ ਸਾਡੇ। ਇਹ ਮੇਰੇ ਨਾਲ ਦੇ ਗੋਲੀ ਮਾਰਨ ਲੱਗੇ ਸੀ ਉਹ, ਤੇ ਉਦੋਂ ਨੂੰ ਅਸੀਂ ਬਾਬਾ ਇੱਧਰ ਦੀ ਆ ਗਏ।
ਉਹ ਕੌਣ ਸੀਗੇ ਜਿਹਨੇ?
ਉਹ ਇਹਨਾਂ ਦੇ ਇਹਦੇ ਨਾਲ ਹੀ ਪੜ੍ਹਦੇ ਆ 10ਵੀਂ ਕਲਾਸ ਵਿੱਚ।
ਤੇ ਝਗੜਾ ਕਾਹਦਾ?
ਝਗੜਾ ਇਹਨਾਂ ਦੀ ਅੰਦਰ ਦੀ ਕੋਈ ਲੜਾਈ ਹੋ ਗਈ, ਚਾਹਤਪ੍ਰੀਤ ਸਿੰਘ ਜੀ।
ਕੀ ਨਾਮ ਹੈ ਜੀ ਇਹਦਾ? ਕੀ ਨਾਮ ਆ?
ਝਗੜਾ ਕੀ?
ਝਗੜਾ ਇਹਨਾਂ ਦੀ ਲੜਾਈ ਹੋਵੇਗੀ ਕੋਈ, ਪਤਾ ਨਹੀਂ ਇਹਨਾਂ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਇੱਕ ਜਣੇ ਹੀ ਆਈ, ਇਹਨੂੰ ਹੀ ਮਾਰਿਆ, ਸਾਨੂੰ ਨਹੀਂ ਕੁਛ ਕਿਹਾ ਇਹਨਾਂ ਨੇ।
ਕੀ ਨਾਂ ਜਿਹਦੇ ਵਿੱਚ ਮਾਰਿਆ?
ਇਹ ਚਾਹਤਪ੍ਰੀਤ ਸਿੰਘ ਜੀ।
ਇੱਥੇ ਮੁੰਡੇ ਮੁੰਡੇ ਆਪਸ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।